ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਰਮਾਂ ਦਾ ਹਿਸਾਬ ਕਿਤਾਬ ਦੇਣਾ ਹੀ ਪੈਂਦਾ ਹੈ। ਹਰ ਹਾਲਤ ਵਿੱਚ ਕਰਮ ਭੋਗਣੇ ਹੀ ਪੈਂਦੇ ਹਨ। ਆਪਣੇ ਕਰਮਾਂ ਤੋਂ ਨਾ ਹੀ ਕੋਈ ਭੱਜ ਸਕਦਾ ਹੈ ਤੇ ਨਾ ਹੀ ਕੋਈ ਬਚ ਸਕਦਾ ਹੈ। ਕਰਮ ਹਰ ਹਾਲਤ ਵਿੱਚ ਭੋਗਣੇ ਹੀ ਪੈਂਦੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਜ਼ਿਮੀਂਦਾਰ ਦੀ ਮੌਤ ਹੋ ਗਈ। ਉਹ ਜ਼ਿਮੀਂਦਾਰ ਬਹੁਤ ਹੀ ਤਗੜਾ ਸੀ ਘਰੋਂ, ਉਸ ਦੇ ਕੋਲ ਪੈਸਾ, ਧਨ ਦੌਲਤ ਬਹੁਤ ਸੀ, ਜ਼ਮੀਨ ਵੀ ਬਹੁਤ ਸੀ। ਅਚਾਨਕ ਉਸ ਦੀ ਮੌਤ ਹੋ ਗਈ ਤੇ ਜਦੋਂ ਉਸ ਜ਼ਿਮੀਂਦਾਰ ਦੀ ਅਰਥੀ ਲੈ ਕੇ, ਮਤਲਬ ਕਿ ਅੰਤਿਮ ਸੰਸਕਾਰ ਕਰਨ ਲਈ ਜਾ ਰਹੇ ਸੀ, ਨਾਲ ਹੀ ਰਿਸ਼ਤੇਦਾਰ ਸੀ, ਭਰਾ ਭੈਣ ਵੀ ਸੀ, ਦੋਸਤ ਵੀ ਸੀ ਤੇ ਹੋਰ ਵੀ ਲੋਕ ਸੀ। ਉਹਦੀ ਅਰਥੀ ਲੈ ਕੇ ਜਾ ਰਹੇ ਸੀ ਅੰਤਿਮ ਸੰਸਕਾਰ ਕਰਨ ਵਾਸਤੇ। ਅਚਾਨਕ ਕੀ ਹੋਇਆ, ਇੱਕ ਗਰੀਬ ਜਿਹਾ ਬੰਦਾ ਸੀ, ਉਹਨੇ ਅਰਥੀ ਨੂੰ ਰੋਕ ਲਿਆ। ਉਹ ਕਹਿਣ ਲੱਗਾ ਕਿ ਮੈਂ ਇਸ ਅਰਥੀ ਨੂੰ ਵੇਖਣਾ ਚਾਹੁੰਦਾ ਹਾਂ, ਕੁਝ ਪੁੱਛਣਾ ਚਾਹੁੰਦਾ ਹਾਂ। ਲੋਕਾਂ ਨੇ ਸਮਝਿਆ ਕਿ ਸ਼ਾਇਦ ਇਹ ਇਸ ਬੰਦੇ ਦੇ ਆਖਰੀ ਵਾਰ ਦਰਸ਼ਨ ਕਰਨ ਆਇਆ ਹੈ। ਉਹਨਾਂ ਨੇ ਕੀ ਕੀਤਾ, ਅਰਥੀ ਥੱਲੇ ਰੱਖ ਦਿੱਤੀ। ਉਹ ਬੰਦਾ ਜ਼ਿਮੀਂਦਾਰ ਦੇ ਅਰਥੀ ਕੋਲ ਗਿਆ ਅਤੇ ਪੁੱਛਣ ਲੱਗਾ, "ਸੇਠ ਜੀ," ਕਹਿੰਦਾ, "ਤੁਸੀਂ ਮੇਰੀ ਜ਼ਮੀਨ ਧੋਖੇ ਨਾਲ ਖੋਹੀ ਸੀ। ਹੁਣ ਦੱਸੋ ਕਿ ਹੁਣ ਤੁਸੀਂ ਉਸ ਜ਼ਮੀਨ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹੋ ਕਿ ਉਸ ਜ਼ਮੀਨ ਦੇ ਕਾਗਜ਼ ਲੈ ਕੇ ਨਾਲ ਜਾ ਰਹੇ ਹੋ? ਤੁਸੀਂ ਖਾਲੀ ਹੱਥ ਜਾ ਰਹੇ ਹੋ, ਕੀ ਫਾਇਦਾ ਹੋਇਆ? ਤੁਸੀਂ ਮੇਰੀ ਜ਼ਮੀਨ ਖੋਹੀ ਸੀ ਧੋਖੇ ਨਾਲ।" ਤਾਂ ਜਦੋਂ ਉਹਨੇ ਇਹ ਗੱਲ ਕਹੀ ਤਾਂ ਲੋਕਾਂ ਨੇ ਇਹ ਤਮਾਸ਼ਾ ਵੇਖਿਆ। ਉੱਥੇ ਰਿਸ਼ਤੇਦਾਰ ਵੀ ਸੀ, ਭੈਣ ਭਰਾ ਵੀ ਸੀ, ਦੋਸਤ ਵੀ ਸੀ ਤੇ ਹੋਰ ਵੀ ਬਹੁਤ ਸਾਰੇ ਲੋਕ ਸੀ। ਜਦੋਂ ਉਹਨੇ ਇਹ ਆਖਿਆ ਕਿ ਤੁਸੀਂ ਮੇਰੀ ਗਰੀਬ ਦੀ ਜ਼ਮੀਨ ਖੋਹੀ ਸੀ ਧੱਕੇ ਨਾਲ, ਕੀ ਤੁਸੀਂ ਇਹ ਜ਼ਮੀਨ ਆਪਣੇ ਨਾਲ ਲੈ ਕੇ ਜਾ ਰਹੇ ਹੋ? ਕੀ ਤੁਸੀਂ ਜ਼ਮੀਨ ਦੇ ਕਾਗਜ਼ ਨਾਲ ਲੈ ਕੇ ਜਾ ਰਹੇ ਹੋ? ਕੀ ਤੁਸੀਂ ਧਨ ਦੌਲਤ ਨਾਲ ਲੈ ਕੇ ਜਾ ਰਹੇ ਹੋ? ਤੁਸੀਂ ਕੁਝ ਵੀ ਨਹੀਂ ਨਾਲ ਲੈ ਕੇ ਜਾ ਰਹੇ। ਇਸ ਕਰਕੇ ਉਹ ਜੋ ਮੰਜ਼ਰ ਸੀ ਸਾਰਿਆਂ ਨੇ ਵੇਖਿਆ ਤੇ ਰਿਸ਼ਤੇਦਾਰਾਂ ਦੇ ਅਤੇ ਭੈਣ ਭਰਾਵਾਂ ਦੇ ਸਿਰ ਸ਼ਰਮ ਨਾਲ ਝੁਕ ਗਏ। ਇਸ ਕਰਕੇ ਵਾਹਿਗੁਰੂ ਜੀ, ਦੁਨੀਆ ਵਿੱਚ ਆਪਣੇ ਕਰਮ ਸਹੀ ਰੱਖੋ, ਕਿਉਂਕਿ ਕਰਮਾਂ ਦਾ ਹਿਸਾਬ ਦੇਣਾ ਪੈਂਦਾ ਹੈ। ਇਸ ਕਰਕੇ ਆਪਣੇ ਕਰਮ ਸਹੀ ਰੱਖੋ, ਕਿਸੇ ਦਾ ਹੱਕ ਨਾ ਮਾਰੋ, ਸਭ ਨਾਲ ਪਿਆਰ ਨਾਲ ਰਹੋ, ਆਪਣੇ ਹੱਕ ਦੀ ਕਮਾਈ ਖਾਓ, ਕਿਸੇ ਦੂਸਰੇ ਦਾ ਹੱਕ ਮਾਰ ਕੇ ਕਦੇ ਨਾ ਖਾਓ, ਕਿਉਂਕਿ ਕਿਸੇ ਦਾ ਹੱਕ ਮਾਰ ਕੇ ਖਾਣਾ ਇਹ ਸਭ ਤੋਂ ਭੈੜਾ ਕਰਮ ਹੈ।
ਤੇ ਇਹਦੀ ਸਜ਼ਾ ਵੀ ਬਹੁਤ ਵੱਡੀ ਹੈ। ਇਸ ਕਰਕੇ ਆਪਣੇ ਕਰਮ ਸਹੀ ਰੱਖੋ। ਆਪਣੇ ਕਰਮਾਂ ਤੋਂ ਕੋਈ ਨਹੀਂ ਬਚ ਸਕਦਾ ਅਤੇ ਨਾ ਹੀ ਕੋਈ ਬਚ ਸਕਿਆ ਹੈ। ਕਰਮ ਹਰ ਹਾਲਤ ਵਿੱਚ ਆਪਾਂ ਨੂੰ, ਤੁਹਾਨੂੰ, ਮੈਨੂੰ, ਸਭ ਨੂੰ ਭੋਗਣੇ ਪੈਂਦੇ ਹਨ। ਇਸ ਕਰਕੇ ਆਪਣੇ ਕਰਮ ਹਮੇਸ਼ਾ ਸਹੀ ਰੱਖੋ, ਹਮੇਸ਼ਾ ਦੂਸਰਿਆਂ ਦਾ ਭਲਾ ਕਰੋ, ਭਲਾ ਮੰਗੋ। ਜੇਕਰ ਭਲਾ ਨਹੀਂ ਕਰ ਸਕਦੇ ਤਾਂ ਆਪਾਂ ਭਲਾ ਮੰਗ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।